ਤਿੰਨ ਪਾਸਿਓ ਸਤਲੁਜ ਦਰਿਆ ਅਤੇ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਸਥਿਤ ਪਿੰਡ ਕਾਲੂ ਵਾਲਾ ਅਮਲੇ ਨਾਲ ਪਹੁੰਚੀ ਸਿਵਲ ਸਰਜਨ। ਪਿੰਡ ਦੇ ਘਰ ਘਰ ਕੀਤੀ ਪਹੁੰਚ, ਸੰਭਾਵਿਤ ਹੜ੍ਹ ਦੇ ਖਦਸ਼ੇ ਨੂੰ ਵੇਖਦਿਆਂ ਪਿੰਡ ਵਿੱਚ ਲੱਗੇ ਮੈਡੀਕਲ ਕੈਂਪ ਦੀ ਕੀਤੀ ਸਮੀਖਿਆ। ਸਿਵਲ ਸਰਜਨ ਫਿਰੋਜ਼ਪੁਰ ਡਾਕਟਰ ਰਾਜਵਿੰਦਰ ਕੌਰ ਵੱਲੋਂ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦਾ ਲਗਾਤਾਰ ਦੌਰਾ ਕੀਤਾ ਜਾ ਰਿਹਾ ਹੈ। ਪਾਣੀ ਦਾ ਪੱਧਰ ਉੱਚਾ ਹੋਣ ਕਾਰਨ ਨਾਲ ਲੱਗਦੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਖਦਸ਼ੇ ਵਾਲੇ ਖੇਤਰਾਂ ਦਾ ਦੌਰਾ ਕਰਕੇ ਸਿਹਤ ਪ੍ਰਬੰਧਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ। ਇਸੇ ਦੇ ਚਲਦਿਆਂ ਸਿਵਲ ਸਰਜਨ ਵੱਲੋਂ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਸਤਲੁਜ ਦਰਿਆ ਪਾਰ ਸਥਿਤ ਕਾਲੂ ਵਾਲਾ ਪਿੰਡ ਅਮਲੇ ਨਾਲ ਪਹੁੰਚ ਕੀਤੀ। ਇਸ ਮੌਕੇ ਉਹਨਾਂ ਜਿੱਥੇ ਕਸੋਕੇ ਚੌਂਕੀ ਵਿਖੇ ਤਾਇਨਾਤ ਬੀਐਸਐਫ ਜਵਾਨਾਂ ਲਈ ਲੱਗੇ ਮੈਡੀਕਲ ਕੈਂਪ ਵਿੱਚ ਸ਼ਮੂਲੀਅਤ ਕੀਤੀ, ਉੱਥੇ ਹੀ ਪਿੰਡ ਕਾਲੂ ਵਾਲਾ ਵਿਖੇ ਜਾ ਕੇ ਲੋਕਾਂ ਨੂੰ ਮਿਲ ਰਹੀਆਂ ਸਿਹਤ ਸੇਵਾਵਾਂ ਦੀ ਸਮੀਖਿਆ ਵੀ ਕੀਤੀ ਅਤੇ ਮਰੀਜ਼ਾਂ ਦਾ ਹਾਲ ਜਾਣਿਆ। ਉਹਨਾਂ ਦੱਸਿਆ ਕਿ ਸਿਹਤ ਮੰਤਰੀ ਪੰਜਾਬ ਦੇ ਹੁਕਮਾਂ ਤਹਿਤ ਵਿਭਾਗ ਵੱਲੋਂ ਐਮਰਜੈਂਸੀ ਰੈਪਿਡ ਰਿਸਪਾਂਸ ਟੀਮਾਂ ਦੀ ਤੈਨਾਤੀ ਪਿੰਡ ਕਾਲੂਵਾਲਾ, ਕੁਤੁਬਦੀਨਵਾਲਾ, ਰੁਕਨੇਵਾਲਾ, ਕਮਾਲਾ ਬੋਦਲਾ, ਗੱਟੀ ਰਾਜੋਕੇ, ਨਿਹਾਲਾ ਲਵੇਰਾ, ਟੇਂਡੀਵਾਲਾ ਵਿਖੇ ਕੀਤੀ ਗਈ ਹੈ ਤਾਂ ਜੋ ਲੋਕਾਂ ਨੂੰ ਮੈਡੀਕਲ ਸਹੂਲਤਾਂ ਪੱਖੋਂ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਹੜ੍ਹ ਪ੍ਰਭਾਵਿਤ ਖਦਸ਼ੇ ਵਾਲੇ ਖੇਤਰਾਂ ਦੀਆਂ ਗਰਭਵਤੀ ਔਰਤਾਂ ਲਈ ਸਾਰੀਆਂ ਸਿਹਤ ਸੰਸਥਾਵਾਂ ਵਿਖੇ ਉਚੇਚੇ ਪ੍ਰਬੰਧ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਹਨਾਂ ਇਲਾਕਿਆਂ ਵਿੱਚ ਲੋਕਾਂ ਨੂੰ ਸਾਫ਼ ਪਾਣੀ ਉਪਲਬਧ ਕਰਵਾਉਣ ਲਈ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਆਮ ਲੋਕਾਂ ਨੂੰ ਕਲੋਰੀਨ ਦੀਆਂ ਗੋਲੀਆਂ ਮੁਹੱਈਆ ਕਰਵਾਈਆਂ ਗਈਆਂ ਹਨ। ਵੈਕਟਰ ਬੋਰਨ ਅਤੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸਾਰੇ ਸਿਹਤ ਕੇਂਦਰਾਂ ਵਿੱਚ ਜ਼ਰੂਰੀ ਦਵਾਈਆਂ, ਸਾਫ਼ ਪੀਣਯੋਗ ਪਾਣੀ ਅਤੇ ਐਂਟੀਸੈਪਟਿਕ ਸਮੱਗਰੀ ਉਪਲਬਧ ਕਰਵਾਈ ਗਈ ਹੈ। ਹੜ੍ਹ ਦੌਰਾਨ ਆਮ ਤੌਰ ਤੇ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਹੈਜ਼ਾ, ਡਾਇਰੀਆ ਅਤੇ ਚਮੜੀ ਰੋਗਾਂ ਤੋਂ ਬਚਾਅ ਲਈ ਵਿਸ਼ੇਸ਼ ਤਿਆਰੀ।
ਮੈਮ, ਅੱਜ ਤੁਸੀਂ ਵਿਜ਼ਿਟ ਕਰਨ ਆਏ ਉੱਥੇ ਕਾਲੂਵਾਲਾ ਵਿਲੇਜ ਵਿੱਚ, ਕਾਹਦੇ ਵਾਸਤੇ ਵਿਜ਼ਿਟ ਕਰਨ ਆਏ ਤੇ ਕੀ ਮਤਲਬ ਪ੍ਰਾਇਓਰਟੀਜ਼ ਹੈਗੀ ਮੈਮ ਇੱਥੇ?
ਹਾਂ, ਇਸ ਤਰ੍ਹਾਂ ਹੈ ਕਿ ਜਿਹੜਾ ਕਾਲੂਵਾਲ ਇਹ ਟਾਪੂ ਹੈ ਐਕਚੁਅਲੀ ਫਿਰੋਜ਼ਪੁਰ ਦਾ, ਇਹ ਜਸਟ ਦੇ ਬਾਰਡਰ ਦੇ ਨਾਲ ਹੈ, ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੇ ਪਾਣੀ ਹੈ ਵਿੱਚ ਦਰਿਆ, ਕਾਫੀ ਪਾਣੀ ਸੀਗਾ। ਤਾਂ ਇੱਥੇ ਬੀਐਸਐਫ ਦਾ ਕੈਂਪ ਵੀ ਹੈ। ਅਸੀਂ ਇਹਨਾਂ ਦੀ ਮਦਦ ਦੇ ਨਾਲ ਬੋਟ ਵਿੱਚ ਉੱਥੇ ਜਾ ਕੇ ਆਈ ਹਾਂ ਮੈਂ। ਤਾਂ ਉੱਥੇ ਕਰੀਬ 20 ਕੁ ਫੈਮਿਲੀਜ਼ ਹੈਗੀਆਂ ਨੇ, ਜਿਹਦੇ ਵਿੱਚ ਬੱਚੇ ਵੀ ਸੀ, ਲੇਡੀਜ਼ ਵੀ ਸੀਗੀਆਂ, ਤਾਂ ਬਾਕੀ ਜੈਂਟਸ, ਸਾਰਿਆਂ ਨੂੰ ਜਿਹੜੀ ਰਿਕੁਆਇਰਡ ਮੈਡੀਸਿਨ ਉਹ ਪ੍ਰੋਵਾਈਡ ਕਰਵਾਈ ਹੈ। ਬਾਕੀ ਇਹ ਹੈ ਕਿ ਜਿਹੜਾ ਕੱਟ ਆਫ ਹੋਇਆ ਹੋਇਆ ਹੈ ਸਾਡੇ ਇੱਧਰਲੇ ਪਾਸੇ ਨਾਲੋਂ, ਸੋ ਦਰਿਆ ਟੱਪ ਕੇ ਹੀ ਜਾਣਾ ਪੈਂਦਾ, ਜਿਹੜੀ ਕਿ ਇੱਕ ਮੇਜਰ ਕੰਮ ਹੈ। ਪਰ ਬੀਐਸਐਫ ਵਾਲੇ ਬਹੁਤ ਜ਼ਿਆਦਾ ਮਦਦ ਕਰ ਰਹੇ ਉਹਨਾਂ ਦੀ, ਆਣਾ ਜਾਣਾ ਉਹਨਾਂ ਲਈ ਥਰੂ ਬੋਟ ਜਿਹੜਾ ਉਹ ਪੂਰਾ ਉਹਨਾਂ ਨੇ ਬਣਾਇਆ ਹੋਇਆ, ਜਿਹਦੇ ਨਾਲ ਕੀ ਹੈ ਕਿ ਡਿਫਿਕਲਟੀ ਕੋਈ ਨਹੀਂ ਹੈ। ਸਿਰਫ ਮੈਡੀਸਿਨਸ ਦੀ ਜਾਂ ਇੱਕ ਮੋਰਲ ਸਪੋਰਟ ਵਾਸਤੇ ਵੀ ਸੀਗਾ ਕਿ ਉਹਨਾਂ ਨੂੰ ਜਾ ਕੇ ਇੱਕ ਆਸ਼ਵਾਸਨ ਦਿੱਤਾ ਤੇ ਉਹ ਠੀਕ ਹੈਗੇ ਸਾਰੇ, 20 ਫੈਮਿਲੀਜ਼ ਦੇ ਕਰੀਬ ਹੈ ਉੱਧਰ।
ਟੋਟਲ ਮੈਮ ਕਿੰਨੇ ਕੈਂਪਸ ਲਗਾਏ HealthDepartment ਵੱਲੋਂ, ਕਿੰਨੇ ਕੈਂਪ ਲਗਾਏ ਗਏ ਇਸ ਟਾਈਮ ਜਿਹੜਾ ਕਿ?
ਕੈਂਪਸ ਤਾਂ ਰੈਗੂਲਰਲੀ ਲੱਗੀ ਜਾ ਰਹੇ ਹੈ, ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਜਾਂ ਜਿੱਥੇ ਪਾਣੀ ਆਇਆ। ਵੈਸੇ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਮੇਜਰ ਗੱਲ ਨਹੀਂ ਹੋ ਰਹੀ ਹੈ ਜਿਹੜਾ ਪਾਣੀ ਦਾ ਖਦਸ਼ਾ ਹੋਵੇ ਕਿ ਕੋਈ ਬਿਮਾਰੀ ਖਾਸ ਹੈ। ਜਨਰਲ ਪੇਸ਼ੈਂਟਸ ਹੈ ਜਿਹੜੀ ਕਿ ਉਹਨਾਂ ਨੇ ਵੈਸੇ ਵੀ ਰਿਕੁਆਇਰਡ ਮੈਡੀਸਿਨਸ ਆਪਣੇ ਕੋਲ ਰੱਖ ਲਈਆਂ, ਬਾਕੀ ਕਲੋਰੀਨ ਦੀਆਂ ਟੈਬਲੇਟਸ, ਐਂਟੀ ਡਾਇਰੀਅਲ ਟਿਊਬਸ ਵਗੈਰਾ, ਜਿਹੜੀਆਂ ਸਕਿਨ ਦੀ ਕੋਈ ਪ੍ਰੋਬਲਮ ਜੇ ਕਿਤੇ ਉਹਨਾਂ ਨੂੰ ਹੁੰਦੀ ਹੈ ਤੇ ਅਸੀਂ ਪਹਿਲਾਂ ਹੀ ਪ੍ਰਾਇਰ ਹੀ ਪ੍ਰੋਵਾਈਡ ਕਰ ਦਿੱਤੀ ਹੈ।